ਹੈਲੋ ਜੀ, ਸਤਿ ਸ਼੍ਰੀ ਅਕਾਲ, welcome back. ਅੱਜ ਆਪਾਂ ਸੂਟਸ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ masline cotton ਦੀ ਸੂਟਸ ਨੇ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ, ਬਿਲਕੁਲ ਲੇਟੈਸਟ ਡਿਜ਼ਾਈਨ ਹੈ ਜੀ, ਜਮਾਂ ਨਿਊ ਕਨਸੈਪਟ ਆ। ਹਾਂਜੀ, ਬਿਲਕੁਲ ਨਿਊ ਆਰਟੀਕਲ ਲੈ ਕੇ ਆਏ ਹਾਂ ਆਪਾਂ। ਕਾਟਨ ਦੀ ਸ਼ਰਟ ਹੈ, ਚਿਕਨ ਐਮਬ੍ਰੋਇਡਰੀ ਕੀਤੀ ਹੋਈ ਹੈ, ਫੁੱਲ ਚਿਕਨ ਦੀ ਸ਼ਰਟ ਰਹਿਣ ਵਾਲੀ ਹੈ, ਕਾਟਨ ਚਿਕਨ ਦੀ, ਉੱਪਰ ਡਿਜੀਟਲ ਪ੍ਰਿੰਟ ਹੈ, ਤੁਸੀਂ ਦੇਖ ਹੀ ਸਕਦੇ ਹੈਗੇ ਹੋ ਚਿਕਨ ਦੇ ਉੱਪਰ ਪ੍ਰਿੰਟ, ਡਿਜੀਟਲ ਪ੍ਰਿੰਟ। ਤਾਂ ਇੱਕ ਬਿਲਕੁਲ ਨਵਾਂ ਜਿਹਾ ਕਨਸੈਪਟ ਲੈ ਕੇ ਆਏ ਆਪਾਂ, ਬਹੁਤ ਪਿਆਰਾ ਜਿਹਾ ਕਨਸੈਪਟ ਆ। ਨਾਲ ਬੋਟਮ ਹੈਗੀ ਹੈ ਲਿਲਨ ਕਾਟਨ ਦੀ। ਹਾਂਜੀ, ਜੋ ਬੋਟਮ ਹੈਗੀ ਹੈ ਲਿਲਨ ਕਾਟਨ ਦੀ, ਲਿਲਨ ਵਧੀਆ ਕੁਆਲਿਟੀ ਦੀ ਇੱਕ ਫੈਬਰਿਕ ਹੈਗਾ ਜੀ, ਇਹ ਵੀ ਅੱਛੀ ਕੁਆਲਿਟੀ ਦੀ ਕਾਟਨ ਹੈ ਇਹ। 2.5 metre shirt, 2.5 metre bottom. Contrast ਤੁਸੀਂ ਦੇਖ ਹੀ ਸਕਦੇ ਹੋ, ਕਿੰਨੇ ਪਿਆਰੇ, ਕਿੰਨੇ ਸੋਹਣੇ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਜਲਦੀ ਕਰ ਸਕਦੇ ਹੋ, ਨੰਬਰ ਸਕਰੀਨ ਤੇ ਮੈਂਸ਼ਨ ਹੈਗਾ। ਤੁਸੀਂ ਵੀਡੀਓ ਲੇਟ ਦੇਖਦੇ ਹੈਗੇ ਹੋ ਤੇ ਆਰਡਰ ਵੀ ਲੇਟ ਕਰਦੇ ਹੋ, ਉਦੋਂ ਨੂੰ ਸਟਾਕ ਖਤਮ ਹੋ ਜਾਂਦਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਜਦੋਂ ਹੀ ਮੈਂ ਨਵੀਂ ਅਪਡੇਟ ਕਰਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਠੀਕ ਹੈ ਜੀ, ਸੋ ਐਕਟਿਵ ਰਿਹਾ ਕਰੋ ਜੀ, ਫਿਰ ਬਾਅਦ 'ਚ ਤੁਹਾਨੂੰ ਸੂਟ ਮਿਲਦੇ ਨਹੀਂ, ਫਿਰ ਤੁਸੀਂ ਕਹਿੰਦੇ ਹੋ ਸਾਨੂੰ ਉਹੀ ਚਾਹੀਦਾ ਜੀ ਮੈਮ, ਉਹੀ ਚਾਹੀਦਾ। ਹੁਣ ਮੈਮ ਤੁਹਾਨੂੰ ਉਹੀ ਸੂਟ ਕਿੱਥੋਂ ਲਿਆ ਦੇਵੇ ਜੀ, ਉਹ ਪਿੱਛੋਂ ਆ ਹੀ ਨਹੀਂ ਰਿਹਾ, ਹੈ ਨਾ? ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੋਟੀਫਿਕੇਸ਼ਨ ਜੋ ਤੁਹਾਨੂੰ ਟਾਈਮ 'ਤੇ ਮਿਲਦੀ ਰਹੇ। ਹੁਣ ਆਹ ਵਾਲੇ ਸੂਟ ਲਿਮਟਿਡ ਜਿਹਾ ਸਟਾਕ ਹੈ। ਦੇਖੋ ਕਲਰ ਕਿੰਨੇ ਪਿਆਰੇ ਨੇ, ਬਹੁਤ ਸੋਹਣਾ ਇੱਕ ਕਨਸੈਪਟ ਆ, ਬਹੁਤ ਹੀ ਨਵੀਂ ਜਿਹੀ ਕਲੈਕਸ਼ਨ ਹੈਗੀ ਆ। ਠੀਕ ਹੈ, ਜਿਨ੍ਹਾਂ ਨੇ ਵੀ ਆਰਡਰ ਕਰਨਾ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਆਰਡਰ ਕਰ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਆ। ਪੇਮੈਂਟ ਐਡਵਾਂਸ 'ਚ ਹੋਏਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ ਨਹੀਂ। ਹਾਂਜੀ, ਐਡਵਾਂਸ 'ਚ ਦੇਣੀ ਪਏਗੀ ਪੇਮੈਂਟ। ਹਾਂਜੀ, payment advance, no cash on delivery. ਜਿਸ ਨੇ ਵੀ ਆਰਡਰ ਕਰਨਾ, ਸਕਰੀਨ ਤੇ ਨੰਬਰ ਮੈਂਸ਼ਨ ਆ, ਉਸ 'ਤੇ ਕਰ ਸਕਦੇ ਹੈਗੇ ਹੋ ਜੀ। ਠੀਕ ਹੈ ਜੀ, ਕਾਟਨ ਦਾ ਇਹ ਚਿਕਨ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈ, ਨਾਲ ਬਾਟਮ masline cotton ਦੀ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈਗੀ ਹੈ ਜੀ। ਤੁਸੀਂ ਆਰਡਰ ਕਰਨ ਲਈ ਤੁਹਾਨੂੰ ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ 'ਤੇ ਮੈਂਸ਼ਨ ਹੈ, ਉਸ 'ਤੇ ਮੈਸੇਜ ਕਰੋ ਅਤੇ ਆਪਣਾ ਆਰਡਰ ਲਗਵਾ ਲਓ। Thank you so much.